ਅੱਜ ਸਾਰਾ ਲੁਧਿਆਣਾ ਵਾਲਮੀਕੀ ਮੈ ਹੋ ਗਿਆ। ਸਮੁੱਚੀ ਭਾਜਪਾ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਆ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਝੰਡੀ ਦਿੱਤੀ ਹੈ। ਨਰੇਸ਼ ਧੰਗਾਨ ਜੀ ਦੀ ਅਗਵਾਈ ਹੇਠ ਤੇ ਰਵੀ ਬਾਲੀ ਜੀ ਤੇ ਮੇਰੇ ਅਜੇਪਾਲ ਦਿਸਾਵਰ ਵੱਲੋਂ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰਾ ਲੁਧਿਆਣਾ ਅੱਜ ਵਾਲਮੀਕੀ ਮੈ ਹੋ ਗਿਆ। ਸਾਰੇ ਹੀ ਲੋਕ ਪਰਮਪਿਤਾ ਪਰਮਾਤਮਾ ਦਾ ਆਸ਼ੀਰਵਾਦ ਲੈ ਰਹੇ ਆ। ਬਹੁਤ ਖੁਸ਼ੀਆਂ ਭਰਿਆ ਮਾਹੌਲ ਬਣਿਆ ਹੋਇਆ ਲੁਧਿਆਣੇ ਦਾ। ਬੋਲੋ ਜੀ, ਧੰਨਵਾਦ।
ਨੋ ਵਰਡਸ ਟੁਡੇ, ਕੋਈ ਸ਼ਬਦ ਨਹੀਂ ਹੈ। ਖੁਸ਼ੀ ਦੀ ਏਡੀ ਵੱਡੀ ਲਹਿਰ, ਏਡੀ ਵੱਡੀ ਚੇਂਜ, ਏਡਾ ਵੱਡਾ ਬਦਲਾਅ। ਇਹ ਤੁਸੀਂ ਕਹਿ ਸਕਦੇ ਹੋ, ਜਦੋਂ ਪਿਛਲੇ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਦੀ ਲਹਿਰ ਆਈ ਸੀ, ਬਦਲਾਅ ਆਇਆ ਸੀਗਾ। ਹੁਣ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਲਿਆ ਬੰਦਿਆਂ ਦਾ ਵਿਵਸਥਾ ਪਰਿਵਰਤਨ ਨੂੰ ਲੈ ਕੇ ਜਿਹੜੀ ਹੈ ਲਹਿਰ ਦਾ ਅੱਜ ਬਹੁਤ ਵੱਡਾ ਇੰਡੀਕੇਸ਼ਨ ਹੈ, ਬਹੁਤ ਵੱਡਾ ਸਿੰਬਲ ਹੈ, ਜਿਹਦੇ ਵਿੱਚ ਸਮਾਜ ਸਾਰਾ ਇਕੱਠਾ। ਜੇਪੀ ਭਾਜੀ ਆ ਗਏ, ਪ੍ਰਧਾਨ ਸਾਹਿਬ ਨੇ, ਅਜੇਪਾਲ ਸਾਹਿਬ ਸਾਹਿਬ ਨੇ, ਸਮੁੱਚਾ ਪੰਜਾਬ ਇਕੱਠਾ ਹੋ ਗਿਆ। ਟਿੱਕਾ ਚੰਡਾਲੀਆ ਜੀ, ਆਕਾਸ਼ ਲੋੜ ਜੀ, ਰਾਜਵੀਰ ਚੌਟਾਲਾ ਸਾਹਿਬ, ਬੜਾ ਖੁਸ਼ੀ ਦਾ ਮਾਹੌਲ ਆ, ਆਨੰਦ ਆ ਗਿਆ। ਭੰਗੜੇ ਪਾਉਣ ਨੂੰ ਦਿਲ ਕਰ ਰਿਹਾ।
ਭਗਵਾਨ ਵਾਲਮੀਕੀ ਪ੍ਰਗਟ ਉਤਸਵ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਨਰੇਸ਼ ਧੰਗਾਨ ਜੀ ਔਰ ਅਜੇਪਾਲ ਦਿਸਾਵਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਸਾਰੀਆਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਦ੍ਰੇਸੀ ਗਰਾਊਂਡ ਤੋਂ ਕੱਢੀ ਜਾ ਰਹੀ ਹੈ, ਔਰ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਭਗਵਾਨ ਨਰੇਸ਼ ਧੰਗਾਨ ਜੀ ਨੂੰ, ਅਜੇਪਾਲ ਜੀ ਨੂੰ ਆਪਣਾ ਆਸ਼ੀਰਵਾਦ ਰੱਖਣਾ ਔਰ ਇਸੇ ਤਰੀਕੇ ਤੁਹਾਡੀ ਯਾਤਰਾ ਜਿਹੜੀ ਅਸੀਂ ਖੁਸ਼ੀਆਂ ਦੇ ਨਾਲ ਕੱਢਦੇ। ਅੱਜ ਸਾਰਾ ਲੁਧਿਆਣਾ ਜਿਹੜਾ ਇਹ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ ਹੈ, ਕਿਉਂਕਿ ਅੱਜ ਸਾਡੇ ਭ- ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਨਮ ਦਿਨ ਹੈ ਔਰ ਸਾਰਾ ਸ਼ਹਿਰ 'ਚ ਲਾਈਟਾਂ ਜਿਹੜੀਆਂ ਨੇ ਉਹ ਜਗ ਰਹੀਆਂ ਨੇ ਔਰ ਸਾਰੇ ਅੱਜ ਮੈਂ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਅਤੇ ਵਿਸ਼ਾਲ ਸਮਾਗਮ ਡੀਸੀ ਗਰਾਊਂਡ ਦੇ।
ਖੁੱਲੇ ਮੈਦਾਨ 'ਚੋਂ ਕੱਢੀ ਜਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਪਾਵਨ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਅੱਜ ਦੀ ਸ਼ੋਭਾ ਯਾਤਰਾ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਡੇ ਵੀਰ ਪ੍ਰੇਮ ਸ਼ਰਮਾ ਜੋ ਬੀਜੇਪੀ ਦੇ ਪੰਜਾਬ ਦੇ ਕੈਸ਼ੀਅਰ ਹੈ, ਅਜੇਪਾਲ ਦਿਸਾਵਰ ਜੀ, ਰਵੀ ਬਾਲੀ ਜੀ, ਰਵੀਪਾਲ ਦਿਸਾਵਰ ਜੀ, ਸੋਮੀ ਚੰਦਰਪਾਲ ਨਾਰੇ ਜੀ, ਪ੍ਰੋਤਮ ਸ਼ਿਵ ਕੁਮਾਰ ਬਿਰਲਾ ਜੀ, ਉਹਨਾਂ ਦੇ ਨਾਲ ਨਾਲ ਬਾਵਾ ਦਲ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਇਸ ਦੀ ਅਗਵਾਈ ਕਰ ਰਹੀ ਹੈ। ਔਰ ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਦਾ ਔਰ ਖਾਸ ਕਰਕੇ ਲੁਧਿਆਣੇ ਦੇ ਸਾਰੇ ਸਤਿਕਾਰਯੋਗ ਲੀਡਰਸ਼ਿਪ ਦਾ, ਪ੍ਰੈਸ ਵਾਲੇ ਵੀਰ ਦਾ ਔਰ ਜਿੰਨੀ ਵੀ ਸੰਗਤ ਜਿਹੜੀ ਆਪਣਾ ਆਸ਼ੀਰਵਾਦ ਦੇਣ ਵਾਸਤੇ ਪਹੁੰਚੀ ਆ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਕਿ ਤੁਸੀਂ ਦਰੇਸੀ ਗਰਾਊਂਡ ਦੇ ਖੁੱਲੇ ਮੈਦਾਨ ਤੇ ਆ ਕੇ ਜੋ ਸਾਨੂੰ ਅੱਜ ਆਸ਼ੀਰਵਾਦ ਦਿੱਤਾ ਵਾ, ਇਸ ਤੋਂ ਪਹਿਲਾਂ ਕੋਈ ਆਸ਼ੀਰਵਾਦ ਇਹੋ ਜਿਹਾ ਦਰੇਸੀ ਗਰਾਊਂਡ 'ਤੇ ਨਹੀਂ ਮਿਲਿਆ। ਔਰ ਜਿਹੜਾ ਅੱਜ ਦਾ ਇਤਿਹਾਸਕ ਇਕੱਠ ਹੋਇਆ, ਉਹਦੇ ਲਈ ਸਾਰੇ ਲੁਧਿਆਣੇ ਦੇ ਸਤਿਕਾਰਯੋਗ ਵਾਸੀਓ ਸਾਰੇ ਵਧਾਈ ਦੇ ਪਾਤਰ ਹੈ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ।